ਯੂਪੀ ਦੇ ਮੁਜ਼ੱਫਰਨਗਰ ਦੇ ਇੱਕ ਥਾਣੇ 'ਚ ਅਭਿਨੇਤਾ ਨਵਾਜ਼ੁਦੀਨ ਸਿੱਦੀਕੀ ਆਪਣੇ ਬਚਾਅ 'ਚ ਦਸਤਾਵੇਜ਼ ਲੈ ਕੇ ਪੇਸ਼ ਹੋਏ ਨੇ। ਨਵਾਜ਼ੁਦੀਨ ਛੋਟੇ ਭਰਾ ਦੀ ਪਤਨੀ ਵੱਲੋਂ ਦਾਜ ਲਈ ਤੰਗ ਕਰਨ ਦੇ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਨੇ। ਅਭਿਨੇਤਾ ਇਮਰਾਨ ਖਾਨ ਨੂੰ ਪੂਰਾ ਯਕੀਨ ਹੈ ਕਿ ਉਹਨਾਂ ਦੇ ਮਾਮਾ ਯਾਨੀ ਆਮਿਰ ਖਾਨ ਦੀ ਆਗਾਮੀ ਫਿਲਮ ਦੰਗਲ ਚੰਗੀ ਹੋਏਗੀ। ਇਮਰਾਨ ਨੇ ਇੱਕ ਇਵੈਂਟ ਦੌਰਾਨ ਕਿਹਾ ਕਿ ਮੈਂ ਦੰਗਲ ਦਾ ਟ੍ਰੇਲਰ ਨਹੀਂ ਵੇਖਿਆ, ਪਰ ਆਮਿਰ ਦੇ ਫਿਲਮ 'ਚ ਹੋਣ ਦੀ ਵਜ੍ਹਾ ਕਾਰਨ ਫਿਲਮ ਦਾ ਚੰਗਾ ਹੋਣਾ ਤੈਅ ਹੈ। ਅਭਿਨੇਤਰੀ ਸੋਨਾਲੀ ਬੇਂਦਰੇ ਦਾ ਕਹਿਣਾ ਹੈ ਕਿ ਉਹ ਜ਼ਿਆਦਾ ਫਿਲਮਾਂ ਨਹੀਂ ਕਰਨਾ ਚਾਹੁੰਦੀ। ਉਹਨਾਂ ਨੂੰ ਅਜਿਹੀਆਂ ਫਿਲਮਾਂ 'ਚ ਦਿਲਚਸਪੀ ਹੈ ਜੋ ਅਲੱਗ ਤਰ੍ਹਾਂ ਦੀਆਂ ਅਤੇ ਉਹਨਾਂ ਦੇ ਮੁਤਾਬਿਕ ਹੋਣ। ਸੋਨਾਲੀ ਨੇ ਕਿਹਾ ਕਿ ਭੂਮਿਕਾ ਉਤਸ਼ਾਹਿਤ ਕਰਨ ਵਾਲੀ ਹੋਏਗੀ ਤਾਂ ਹੀ ਉਹ ਕਿਸੇ ਫਿਲਮ 'ਚ ਕੰਮ ਕਰੇਗੀ। ਕੈਪਟਨ ਕੂਲ ਮਹਿੰਦਰ ਸਿੰਘ ਧੋਨੀ ਦੀ ਜ਼ਿੰਦਗੀ ਤੇ ਬਣੀ film MS Dhoni the untold story box office ਤੇ ਖੂਬ ਧਮਾਲ ਮਚਾ ਰਹੀ ਹੈ। ਫਿਲਮ ਨੇ 5 ਦਿਨਾਂ 'ਚ 82 ਕਰੋੜ 3 ਲੱਖ ਰੁਪਏ ਦੀ ਕਮਾਈ ਕਰ ਲਈ ਹੈ। ਫਿਲਮ 'ਚ ਸੁਸ਼ਾਂਤ ਸਿੰਘ ਰਾਜਪੂਤ ਧੋਨੀ ਦਾ ਕਿਰਦਾਰ ਨਿਭਾ ਰਹੇ ਨੇ। ਸੋਹਾ ਅਲੀ ਖਾਨ ਅਤੇ ਵੀਰ ਦਾਸ ਦੀ ਫਿਲਮ 31 ਅਕਤੂਬਰ ਦੇ ਖਿਲਾਫ ਯਾਚਕਾ ਦਾਇਰ ਕੀਤੇ ਜਾਣ ਦੇ ਬਾਅਦ ਇਹ ਫਿਲਮ 7 ਅਕਤੂਬਰ ਦੇ ਬਦਲੇ ਹੁਣ 21 ਅਕਤੂਬਰ ਨੂੰ ਰਿਲੀਜ਼ ਹੋਏਗੀ। ਨਿਰਮਾਤਾਵਾਂ ਮੁਤਾਬਕ ਦਿੱਲੀ ਕਾਂਗਰਸ ਪਾਰਟੀ ਦੇ ਇੱਕ ਕਰੀਬੀ ਨੇ ਰਿਲੀਜ਼ 'ਚ ਅੜਿੱਕਾ ਪਾਇਆ ਹੈ। ਇਹ ਫਿਲਮ ਸਾਬਕਾ ਪੀਐਮ ਇੰਦਰਾ ਗਾਂਧੀ ਦੀ ਹੱਤਿਆ ਮਗਰੋਂ ਹੋਈਆਂ ਘਟਨਾਵਾਂ ਤੇ ਆਧਾਰਿਤ ਹੈ। ਅਨਿਲ ਕਪੂਰ ਦੇ ਬੇਟੇ ਹਰਸ਼ਵਰਧਨ ਕਪੂਰ ਫਿਲਮ ਮਿਰਜ਼ਾ ਰਾਹੀਂ ਡੈਬਿਊ ਕਰ ਰਹੇ ਨੇ। ਹਰਸ਼ਵਰਧਨ ਨੇ IANS ਨਾਲ ਗੱਲਬਾਤ ਦੌਰਾਨ ਦੱਸਿਆ ਕਿ ਉਹ ਮਿਰਜ਼ਾ ਵਾਂਗ ਹੀ ਪਿਆਰ 'ਚ ਪੈਣਾ ਚਾਹੁੰਦੇ ਨੇ। ਇਹ ਸਿਰਫ ਇੱਕ ਪ੍ਰੇਮ ਕਹਾਣੀ ਨਹੀਂ, ਬਲਕਿ ਇਹ ਤੁਹਾਨੂੰ ਪਿਆਰ ਕਰਨਾ ਸਿਖਾਉਂਦੀ ਹੈ।
ਤਾਣ ਛਤਰੀ ਸੁਨੱਖਿਆ ਯਾਰਾ, ਪੈਰੀ ਝਾਂਜਰਾਂ ਗਲੀ ਦੇ ਵਿੱਚ ਗਾਰਾ, ਮੈਨੂੰ ਅੱਡੇ ਤੇ ਪਹੁੰਚਾ ਦੇ ਬਾਹੋਂ ਫੜ ਕੇ, ਮੀਂਹ ਪੈਂਦਾ ਏ ਸੌਣ ਦਾ ਪਾਰਾ।
ਪੰਜਾਬੀ ਗਾਇਕ ਗੀਤਾ ਜੈਲਦਾਰ ਦਾ ਨਵਾਂ ਟਰੈਕ ਛਤਰੀ ਰਿਲੀਜ਼ ਹੋ ਗਿਆ, ਜਿਸ ਰਾਹੀਂ ਇੱਕ ਵਾਰ ਫਿਰ ਜੈਲਦਾਰ ਸਾਹਿਬ ਮੀਂਹ ਅਤੇ ਗਾਰੇ ਦਾ ਜ਼ਿਕਰ ਕਰਦੇ ਵਿਖਾਈ ਦੇ ਰਹੇ ਨੇ। ਗੀਤ ਨੂੰ ਮਿਊਜ਼ਿਕ ਅਮਨ ਹੇਰ ਨੇ ਦਿੱਤਾ ਹੈ। ਅਦਾਕਾਰਾ ਰਾਧਿਕਾ ਆਪਟੇ ਨਿਊਡ ਸੀਨ ਤੇ ਪੁੱਛੇ ਸਵਾਲ ਮਗਰੋਂ ਭੜਕ ਗਈ ਅਤੇ ਉਹਨਾਂ ਇਸ ਦਾ ਕਰਾਰਾ ਜਵਾਬ ਦਿੱਤਾ। ਰਾਧਿਕਾ ਨੇ ਕਿਹਾ, ਜਿਨ੍ਹਾਂ ਲੋਕਾਂ ਨੂੰ ਖੁਦ ਦੇ ਸਰੀਰ ਤੋਂ ਸ਼ਰਮ ਆਉਂਦੀ ਹੈ, ਉਹ ਹੋਰਾਂ ਦੇ ਸਰੀਰ ਵੱਲ ਵੇਖਦੇ ਨੇ। ਅਗਲੀ ਵਾਰ ਜੇ ਤੁਹਾਨੂੰ ਕੋਈ ਨਿਊਡ ਸਰੀਰ ਵੇਖਣ ਦਾ ਮਨ ਕਰੇ ਤਾਂ ਆਪਣਾ ਸਰੀਰ ਵੇਖੋ ਸ਼ੀਸ਼ੇ ਵਿੱਚ। ਅਸੀਂ ਫਿਰ ਇਸ ਬਾਰੇ ਗੱਲ ਜ਼ਰੂਰ ਕਰਾਂਗੇ।